ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਟਾਲਾ ਵਿੱਚ ਪੈਸੇ ਮੰਗਣ ਗਏ ਦੋਸਤ ਨੂੰ ਗੋਲੀ ਮਾਰਨ ਦਾ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਵੀਡੀਓ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਦਰਅਸਲ ਪੀੜਤ ਦੀ ਪਤਨੀ ਨੇ ਸਾਰੀ ਵਾਰਦਾਤ ਆਪਣੇ ਫੋਨ ਵਿੱਚ ਰਿਕਾਰਡ ਕੀਤੀ। ਦਰਅਸਲ ਅੰਮ੍ਰਿਤਸਰ ਦੇ ਇੱਕ ਪਰਿਵਾਰ ਨੂੰ ਆਪਣੇ ਪੈਸੇ ਮੰਗਣੇ ਇੰਨੇ ਮਹਿੰਗੇ ਪੈ ਗਏ ਕਿ ਜਿੱਥੇ ਇੱਕ ਪਰਿਵਾਰ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ।
ਲੱਗਿਆ ਹੀ ਲੱਗਿਆ ਹੀ, ਬਣਾ ਮੂਵੀ, ਬਣਾ ਇਹਦੀ, ਬਣਾ ਇਹਦੀ ਮੂਵੀ।
4.5 ਇਹਨਾਂ ਨੂੰ ਜਿਹੜੇ 20 ਕੰਮ ਕਰਾਏ।
ਓਏ ਪੈਸੇ ਲੈਣੇ ਅੱਛਾ। ਅੱਛਾ, ਇਹਦੇ ਕੰਮ ਕੀਤੇ ਇਹਨੇ ਲਾਗੇ ਨੇ ਕੰਮ ਕਰਨੇ ਮੇਰੇ।
ਆਹ ਤਾਂ ਹੋਰ ਕਿਹਨੇ
ਉਹ ਜਿਹੜਾ ਕੰਮ ਕਰ ਇਹਦੇ ਕਰਦਾ ਹੀ ਮੈਂ, ਇਹਦੇ ਮੈਂ ਕਰਦਾ ਹੀ।
ਜੱਸ ਦੇ ਨਾਲ ਕੌਣ?
ਮਾਰ ਕੇ ਉਹਦਾ ਪੋਤਾ ਕਰ, ਮਾਰ ਮਾਰ।
ਸੱਦ ਪਲੀਜ਼।
ਸੱਦੋ ਸੱਦੋ ਪੁਲਿਸ ਨੂੰ, ਕਰੋ।
ਸੱਦੋ ਪਲੀਜ਼।
ਇਹਦੇ ਮੈਂ ਕਰਦਾ ਹੀ।
ਜੱਸ ਦੇ ਨਾਲ ਕੌਣ?
ਮਾਰ ਕੇ ਉਹਦਾ ਪੋਤਾ ਕਰ, ਮਾਰ ਮਾਰ।
ਵਿੱਕੀ।
ਸੱਦੋ ਪੁਲਿਸ ਨੂੰ, ਕਰੋ।
ਵਿੱਕੀ, ਵਿੱਕੀ, ਮਾਤਾ ਵਾਜਾ ਦੇਣ ਡਈ ਆ। ਚਾਬੀ ਕਿੱਥੇ ਦੀ?
ਜ਼ੀਰਕਪੁਰ ਪੁਲਿਸ ਵੱਲੋਂ ਸ਼ਹਿਰ ਵਿੱਚ spa ਸੈਂਟਰਾਂ ਤੇ ਹੋਟਲਾਂ ਦੀ ਆੜ ਵਿੱਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਤੇ ਲਗਾਤਾਰ ਕੜੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਬਲਟਾਣਾ ਇਲਾਕੇ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਦੌਰਾਨ ਦੋ ਹੋਟਲਾਂ, ਜਿਨ੍ਹਾਂ ਵਿੱਚੋਂ ਹੋਟਲ ਸੰਗਮ, ਹੋਟਲ ਗਿੰਨੀ ਅਤੇ A1 spa centre ਵਿੱਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ। ਪੁਲਿਸ ਨੇ ਮੌਕੇ ਤੇ 11 ਲੜਕੀਆਂ ਨੂੰ ਰੈਸਕਿਊ ਕੀਤਾ ਤੇ ਪੁਲਿਸ ਨੇ ਹੋਟਲ ਸੰਚਾਲਕਾਂ ਤੇ ਮੌਕੇ ਤੇ ਮੌਜੂਦ ਹੋਟਲ ਦੇ ਮੈਨੇਜਰ ਸੁਮਿਤ ਤੇ ਚਾਰ ਵਿਅਕਤੀਆਂ ਨੂੰ ਵੀ ਹਿਰਾਸਤ ਵਿੱਚ ਲਿਆ ਹੈ।
ਅੱਜ ਬਲਟਾਣਾ ਖੇਤਰ ਵਿੱਚ ਦੋ ਹੋਟਲ ਔਰ ਇੱਕ spa ਤੇ ਰੇਡ ਕੀਤੀ ਗਈ ਹੈ, ਕੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ?
ਬੇਸਡ ਔਨ ਇਨਫੋਰਮੇਸ਼ਨ ਸਾਨੂੰ ਆਈ ਸੀਗੀ ਕਿ ਬਲਟਾਨਾ ਦੇ ਕੁਝ ਹੋਟਲਸ ਦੇ ਵਿੱਚ ਵੀ ਇਹ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ ਹੈ ਤੇ ਅਸੀਂ ਰੇਡ ਇਮੀਡੀਏਟਲੀ ਕੰਡਕਟ ਕਰਵਾਈ ਤਾਂ ਉਹਦੇ ਵਿੱਚ ਹੋਟਲ ਸੰਗਮ ਤੇ ਹੋਟਲ ਗਿੰਨੀ, ਇਹਦੇ ਵਿੱਚ ਸਾਨੂੰ ਟੋਟਲ ਔਰ ਇੱਕ A1 spa ਵੀ ਸੀਗਾ ਨਾਲ, ਇਹਦੇ ਵਿੱਚੋਂ ਸਾਨੂੰ ਟੋਟਲ 11 ਕੁੜੀਆਂ ਸਾਨੂੰ ਮਿਲੀਆਂ ਹੈ ਜਿਨ੍ਹਾਂ ਨੂੰ ਅਸੀਂ ਰੈਸਕਿਊ ਕੀਤਾ ਹੈ ਤੇ ਨਾਲ ਕੁਝ ਓਨਰਸ ਵੀ ਮਿਲੇ ਹੈਗੇ ਆ ਹੋਟਲ ਦੇ। ਤੇ ਅਸੀਂ ਇਸੇ ਜਿਵੇਂ ਸਾਡੀ ਕੜੀ ਅੱਗੇ ਵੀ ਚੱਲਦੀ ਆ ਰਹੀ ਹੈ, FIR ਦੇ ਵਿੱਚ ਅਸੀਂ ਜੋ ਨੋਮੀਨੇਟ ਕੀਤੇ ਆ ਉਹ ਬੰਦੇ ਵੀ ਜਿਹੜੇ ਓਨਰਸ ਆਫ the property ਹੈ ਤੇ ਓਨਰਸ ਆਫ the spa ਜਾਂ ਹੋਟਲਸ ਹੈ।
ਔਨ the spot ਅਸੀਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਨੂੰ ਬੁਲਾਇਆ ਤੇ ਉਹਨਾਂ ਨੇ ਦੋਨੋਂ ਹੋਟਲਸ ਔਰ spa ਨੂੰ ਸੀਲ ਕਰ ਦਿੱਤਾ ਹੋਇਆ। ਤਾਂ ਮੇਰੀ ਰਿਕੁਐਸਟ ਸੀਗੀ, ਅੱਗੇ ਵੀ ਮੈਂ ਤੁਹਾਡੇ ਮਾਧਿਅਮ ਦੇ ਥਰੂ ਕਾਫੀ ਟੈਨੈਂਟ ਵੈਰੀਫਿਕੇਸ਼ਨ ਤੇ ਜ਼ੋਰ ਦੇ ਰਹੇ ਹਾਂ। ਹੁਣ ਅਸੀਂ ਇੱਕ ਨਵਾਂ ਪ੍ਰੋਗਰਾਮ ਵੀ ਲੈ ਕੇ ਆ ਰਹੇ ਹਾਂ ਜਿਹੜਾ ਕਿ ਇਨਸ਼ੋਰ ਕਰੇ ਕਿ ਆਪਣੇ ਟੈਨੈਂਟਸ ਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਹੋਵੇ, ਤਾਂ ਉਹ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ਾਰਟਲੀ ਸ਼ੇਅਰ ਕਰਾਂਗੇ। ਔਰ ਮੇਰੀ ਇੱਕ ਸਾਰੇ ਹੋਟਲਸ ਦੇ ਓਨਰਸ ਨੂੰ ਔਰ spa ਸੈਂਟਰਸ ਨੂੰ ਦੁਬਾਰਾ ਤੋਂ ਵਾਰਨਿੰਗ ਹੈ ਕਿ ਇਸ ਚੀਜ਼ ਨੂੰ ਲਾਈਟਲੀ ਬਿਲਕੁਲ ਨਾ ਲਿੱਤਾ ਜਾਵੇ। ਤੁਹਾਨੂੰ ਇਹ ਸ਼ਾਇਦ ਲੱਗ ਰਿਹਾ ਹੋਊਗਾ ਕਿ ਇੱਕ ਦਿਨ ਦੀ ਕਾਰਵਾਈ ਹੈ, ਇੱਕ ਦੋ ਦਿਨਾਂ ਦੇ ਲਈ ਰੇਡਸ ਹੋਣਗੀਆਂ, ਬਟ ਇਹ ਰੇਡਸ ਜਦ ਤੱਕ ਸਾਡੀ ਪ੍ਰੈਜ਼ੈਂਸ ਹੈਗੀ ਹੈ, ਇਹ ਆਲਵੇਜ਼ ਕੰਟੀਨਿਊ ਰਹਿਣਗੀਆਂ। ਹੁਣ ਇੰਨਾ ਪਬਲਿਕ ਦਾ ਟਰਸਟ ਬਣ ਗਿਆ ਹੋਇਆ ਹੈ ਕਿ ਸਾਨੂੰ full on information from the public sources ਤੋਂ ਆ ਰਹੀ ਹੈ, ਅਸੀਂ ਔਨ the spot ਕਾਰਵਾਈ ਕਰ ਰਹੇ ਹਾਂ। ਔਰ ਇਹ ਵਾਰਨਿੰਗ ਹੈ ਕਿ ਦੁਬਾਰਾ ਤੋਂ ਜੇ ਇਦਾਂ ਦੇ ਸਾਨੂੰ ਕੇਸਿਸ ਮਿਲ ਗਏ, ਤੁਹਾਡੀ ਪ੍ਰਾਪਰਟੀ ਵੀ ਸੀਲ ਹੋ ਰਹੀ ਹੈ ਔਰ ਤੁਹਾਡੀ ਓਨਰਸ ਦੀ ਵੀ ਜਿਹੜੇ ਹੈਗੇ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਇਹ ਪ੍ਰੋਸਟੀਟਿਊਸ਼ਨ ਦਾ ਜਿੰਨਾ ਸਾਡੇ ਜ਼ੀਰਕਪੁਰ ਦੇ ਵਿੱਚ ਕੰਮ ਚੱਲ ਰਿਹਾ, ਇਹਨੂੰ ਬਿਲਕੁਲ ਅਸੀਂ ਜ਼ੀਰੋ ਟੋਲਰੈਂਸ ਅਪਰੋਚ ਲਗਾ ਕੇ ਇਹਨੂੰ ਖਤਮ ਕਰਨਾ ਹੈ। ਇਸ ਦੇ ਲਈ ਅਸੀਂ ਵਚਨਬੱਧ ਹੈ ਔਰ ਅਸੀਂ ਕਰਕੇ ਵੀ ਦਿਖਾ।
MOHALI ਦੇ 3B2 ਵਿੱਚ ਰਾਤ ਸਮੇਂ ਅਣਗਿਣਤ ਰੇਹੜੀ ਵਾਲੇ ਆ ਕੇ ਆਪਣਾ ਕਾਰੋਬਾਰ ਕਰਦੇ ਹਨ, ਜਿਸ ਨਾਲ ਆਮ ਲੋਕਾਂ ਦੀ ਪਾਰਕਿੰਗ ਲਈ ਜਗ੍ਹਾ ਨਹੀਂ ਮਿਲਦੀ। ਦੂਜੇ ਪਾਸੇ ਜਿਹੜੇ ਲੱਖਾਂ ਰੁਪਏ ਸ਼ੋਰੂਮਾਂ ਦਾ ਕਿਰਾਇਆ ਦੇ ਰਹੇ ਹਨ, ਉਹਨਾਂ ਦਾ ਕਾਰੋਬਾਰ ਬਰਬਾਦ ਹੋ ਰਿਹਾ ਹੈ, ਪਰ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠਾ ਹੈ। ਅੱਜ ਦੁਖੀ ਹੋ ਕੇ ਦੁਕਾਨਦਾਰਾਂ ਨੇ 3B2 ਦਾ ਸਾਰਾ ਬਾਜ਼ਾਰ ਬੰਦ ਰੱਖਿਆ। ਉਹਨਾਂ ਮੰਗ ਕੀਤੀ ਹੈ ਕਿ ਹਰ ਰੋਜ਼ ਨਜਾਇਜ਼ ਕਬਜ਼ੇ ਹੋ ਰਹੇ ਹਨ, ਜਿਨ੍ਹਾਂ ਨੂੰ ਪੱਕੇ ਤੌਰ ਤੇ ਚੁਕਾਇਆ ਜਾਵੇ।
ਜੀ, ਸ਼ਾਮ ਨੂੰ 6 ਵਜੇ ਜਿਹੜੀਆਂ ਪਾਰਕਿੰਗ ਜਦੋਂ ਫੁੱਲ ਹੋ ਜਾਂਦੀ ਹੈ, ਇਹ ਇਸ ਵਾਸਤੇ ਹੁੰਦੀ ਵੀ ਜਿਹੜੇ ਰਾਤ ਨੂੰ ਆਪਣੀ ਦੁਕਾਨਾਂ ਲਗਾਉਂਦੇ ਹੈਗੇ ਆ, ਉਹ ਪਹਿਲਾਂ ਹੀ ਪਾਰਕਿੰਗ 'ਚ ਲਿਆ ਕੇ ਗੱਡੀਆਂ ਖੜ੍ਹੀਆਂ ਕਰ ਦਿੰਦੇ ਆ ਤੇ ਜਦੋਂ 9-10 ਵੱਜਣ ਲੱਗਦੇ ਆ, ਉਹ ਫਿਰ ਆਪਣੀਆਂ ਡਿੱਗੀਆਂ ਖੋਲ੍ਹ ਕੇ ਤੇ ਆਪਣਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਆ। ਗੁਰਦੁਆਰਾ ਸਾਹਿਬ ਸਾਹਮਣੇ ਹੋਣ ਕਰਕੇ ਇੱਥੇ ਦਾਰੂ ਵੀ ਵਿਕਦੀ ਏ, ਚਿਕਨ ਵੀ ਵਿਕਦੇ ਨੇ। ਉਹ ਆਪਣੀਆਂ ਦੁਕਾਨਾਂ ਲਾਉਂਦੇ ਤੇ 3-3 ਲੱਖ ਰੁਪਈਆ ਸ਼ੋਰੂਮ ਵਾਲੇ ਕਿਰਾਇਆ ਦਿੰਦੇ ਨੇ, ਪ੍ਰੋਪਰਟੀ ਟੈਕਸ ਦਿੰਦੇ ਨੇ, ਇਹਨਾਂ ਨੂੰ ਹੋਰ ਵੀ ਬੜੇ ਖਰਚੇ ਪੈਂਦੇ ਨੇ। ਉਹਨਾਂ ਵਾਸਤੇ ਕੋਈ ਜਿਹੜੇ ਰੇਹੜੀ ਫੜੀ ਲਾਉਂਦੇ, ਉਹਦੇ ਕੋਈ ਫੂਡ ਐਂਡ ਸੇਫਟੀ ਜ਼ੋਨ ਨਹੀਂ ਉਹਨਾਂ ਵਾਸਤੇ ਹੈਗਾ। ਦੁਕਾਨਦਾਰਾਂ ਦੇ ਫੂਡ ਵੀ ਚੈੱਕ ਹੁੰਦੇ ਨੇ, ਸਭ ਕੁਝ ਹੁੰਦਾ ਹੈ, ਉਹਨਾਂ ਨੂੰ ਵੰਗਾਰਾਂ ਵੀ ਪੈਂਦੀਆਂ ਹੈਗੀਆਂ ਨੇ। ਬਟ ਜਿੰਨੇ ਵੀ ਇਹ ਲਾਉਂਦੇ ਹੈਗੇ, ਇਹਨਾਂ ਨੂੰ ਕੋਈ ਪੁਲਿਸ ਪ੍ਰਸ਼ਾਸਨ ਜਾਂ ਹੋਰ ਪ੍ਰਸ਼ਾਸਨ ਕਮੇਟੀ ਵਾਲੇ ਕੋਈ ਉਹਨਾਂ ਨੂੰ ਕੁਛ ਨਹੀਂ ਕਹਿੰਦੇ। ਜਦੋਂ ਚੱਲਦੇ ਨੇ, ਉਹਨਾਂ ਨੂੰ ਪਹਿਲੇ ਫੋਨ ਕਾਲ ਸਾਨੂੰ ਲੱਗਦਾ ਜਿਸ ਤਰ੍ਹਾਂ ਵੀ ਆ ਜਾਂਦੀਆਂ, ਉਹ ਪਹਿਲੇ ਬੰਦ ਕਰਨੇ ਭੱਜ ਲੈਂਦੇ ਹੈਗੇ ਨੇ। ਬਟ ਜਿਹੜੇ ਤੋਂ ਸ਼ਾਮ ਨੂੰ 6-7 ਵਜੇ ਪੁਲਿਸ ਪ੍ਰਸ਼ਾਸਨ ਸਾਡੀ ਐਂਟਰੀ ਨਾਕਾ ਲਾ ਦਿੰਦਾ ਹੈਗਾ। ਜਦੋਂ ਫੈਮਿਲੀ ਆਉਂਦੀ ਹੈ, ਨਾਲ ਵਾਈਫ ਹੁੰਦੀ ਹੈ, ਬੱਚੇ ਨਾਲ ਹੁੰਦੇ ਨੇ, ਜਦੋਂ ਐਂਟਰੀ ਕਰਦੇ ਉਹਨਾਂ ਦੀ ਗੱਡੀਆਂ ਚੈਕਿੰਗ ਹੁੰਦੀਆਂ ਨੇ। ਜਦੋਂ ਮਾਰਕੀਟ ਬੰਦ ਹੁੰਦੀ ਹੈ, 10 ਵਜੇ ਬਾਅਦ ਫੈਮਲੀਆਂ ਨਹੀਂ ਆਉਂਦੀਆਂ, ਉਦੋਂ ਪੁਲਿਸ ਜਿਹੜੀ ਹੈ ਉਦੋਂ ਨਾਕਾ ਛੱਡ ਕੇ ਬੰਦ ਕਰਕੇ ਚਲੇ ਜਾਂਦੇ ਹੈਗੇ ਨੇ। ਇਸ ਹਰੀ ਪੁਲਿਸ ਪ੍ਰਸ਼ਾਸਨ ਬੇਨਤੀ, 7 ਵਜੇ ਨਾਕਾ ਲਾਉਣ ਦੀ ਬਜਾਏ ਰਾਤ ਨੂੰ 10 ਵਜੇ ਬਾਅਦ ਨਾਕਾ ਲਾਓ। ਜਿਹੜੇ ਗੱਡੀਆਂ ਖੋਲ੍ਹਦੇ ਉਹਨਾਂ ਚੈੱਕ ਕਰੋ, ਕਿਉਂਕਿ ਜੇ ਕੋਈ ਬੰਦਾ ਗੱਡੀ 'ਚ ਸਮਾਨ ਲੈ ਕੇ ਆਉਂਦਾ, ਉਹਨੂੰ ਚੈੱਕ ਕਰਨੀ ਚਾਹੀਦੀ ਉਹਦੇ ਕੀ ਵੇਚਦਾ ਕੀ ਨਹੀਂ। ਨਾ ਉਹ GST ਪੇ ਕਰਦੇ ਨੇ, ਨਾ ਉਹ ਪ੍ਰੋਪਰਟੀ ਟੈਕਸ ਪੇ ਕਰਦੇ ਨੇ, ਉਹ ਤੇ ਸਭ ਕੁਝ ਖਾਈ ਜਾਂਦੇ ਹੈਗੇ ਨੇ, ਗੌਰਮੈਂਟ ਦਾ ਨੁਕਸਾਨ ਕਰਦੇ ਹੈਗੇ ਨੇ। ਦੁਕਾਨਦਾਰ ਫਿਰ ਵੀ ਸਭ ਕੁਝ ਭਰਦੇ ਹੈਗੇ ਨੇ। 7 ਤੋਂ ਬਾਅਦ ਮੈਂ ਤਾਂ ਇਹੀ ਬੇਨਤੀ ਕਰਾਂਗਾ ਪੁਲਿਸ ਪ੍ਰਸ਼ਾਸਨ ਨੂੰ, 7 ਤੋਂ ਲੈ ਕੇ 9 ਵਜੇ ਤੱਕ ਮਾਰਕੀਟ ਦੇ ਐਂਟਰੀ 'ਚ ਨਾਕਾ ਨਹੀਂ ਹੋਣਾ ਚਾਹੀਦਾ। ਉਹ ਜਿਹੜਾ ਨਾਕਾ 10 ਵਜੇ ਬਾਅਦ ਪੁਲਿਸ ਚੈੱਕ ਕਰੇ, ਜਿਹੜੇ ਜਿੰਨੇ ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਨੂੰ ਭਜਾਇਆ ਜਾਵੇ। ਮੇਰੀ ਇਹ ਰਿਕੁਐਸਟ ਕਰਦਾ ਪੁਲਿਸ ਪ੍ਰਸ਼ਾਸਨ ਨੂੰ, ਪੁਰਜੋਰ ਮੇਰੀ ਅਪੀਲ ਹੈ ਡੀਸੀ ਸਾਹਿਬ ਨੂੰ ਵੀ, ਸਾਰਿਆਂ ਨੂੰ, ਐਸਐਸਪੀ ਸਾਹਿਬ ਨੂੰ ਵੀ, ਇਹ ਜਿੰਨਾ ਚਿਰ ਇਹ ਡੰਡਾ ਨਹੀਂ ਖੜਕਾਉਂਦੇ, ਓਨਾ ਚਿਰ ਕੁਛ ਨਹੀਂ ਹੁੰਦਾ। ਅਸੀਂ ਜਿੰਨਾ ਜ਼ੋਰ ਲਾਉਂਦੇ, ਮਾਰਕੀਟ ਵਾਲੇ ਸਾਡੇ ਗੋਸਲ ਸਾਹਿਬ ਪ੍ਰਧਾਨ ਸਾਹਿਬ ਹੈਗੇ ਨੇ, ਇਹ ਕਰਦੇ ਹੈਗੇ ਨੇ, ਪਰ ਅੱਗੋਂ ਸਾਡੇ ਕੋਲ ਤਲਵਾਰਾਂ, ਸਾਡੇ ਕੋਲ ਕੀ ਪੈਨ ਹੁੰਦਾ ਜਾਂ ਚਾਬੀਆਂ ਦੁਕਾਨ ਦਿੰਦੀਆਂ ਨੇ, ਉਹਨਾਂ ਕੋਲ ਤਲਵਾਰਾਂ, ਡੰਡੇ ਸਭ ਕੁਝ ਹੁੰਦੇ ਹੈਗੇ ਆ। ਉੱਥੇ ਕੀ ਕਰਾਂਗੇ, ਦੱਸੋ ਜਾ ਕੇ?
ਕਹਿੰਦਾ ਦੁਕਾਨਦਾਰ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਨੇ ਪਿਛਲੇ ਦਿਨ ਇੱਕ ਕਿਸੇ ਨੂੰ ਦੁਕਾਨਦਾਰ ਚੱਕਣ ਵੀ।
ਹਾਂ, ਜਦੋਂ ਦੁਕਾਨਦਾਰ ਸਾਰੇ ਇਕੱਠੇ ਹੋ ਕੇ ਜਾਂਦੇ, ਧਮਕੀਆਂ ਦਿੰਦੇ ਨੇ, ਅੱਗੋਂ ਤੋਂ ਬਹੁਤ ਬੈਡ ਲੈਂਗੁਏਜ ਯੂਜ਼ ਕਰਦੇ, ਮੈਂ ਤੁਹਾਨੂੰ ਇੱਥੇ ਦੱਸ ਨਹੀਂ ਸਕਦਾ, ਬਹੁਤ ਬੈਡ ਲੈਂਗੁਏਜ ਯੂਜ਼ ਕਰਦੇ ਹੈਗੇ ਆ। ਉਹਨਾਂ ਕੋਲ ਡੰਡੇ ਸੋਟੇ ਸਭ ਕੁਝ ਬੇਸਬਾਲ ਹੁੰਦੇ ਨੇ, ਫਿਰ ਅਸੀਂ ਕੀ ਕਰ ਸਕਦੇ ਹਾਂ?
ਸਰ, ਪਿਛਲੇ ਦਿਨਾਂ ਦੀ ਪੁਲਿਸ ਅਫਸਰ ਨੂੰ ਵੀ ਇੱਥੇ ਕਹਿੰਦੇ ਮਾਰ ਕੁਟਾਈ ਹੋਈ ਸੀ, ਉਹਨਾਂ ਨਾਲ ਵੀ ਦੇਖ।
ਅੱਜ ਤਿਉਹਾਰ ਤਾਂ ਹੈਗਾ, ਲੇਕਿਨ ਕਰੀਏ ਕੀ ਕਿ ਅਸੀਂ ਕਈ ਸਾਲਾਂ ਤੋਂ ਲੱਗੇ ਸੀਗੇ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕਰਨ 'ਚ, ਲੇਕਿਨ ਪ੍ਰਸ਼ਾਸਨ ਜਾਗ ਨਹੀਂ ਰਿਹਾ, ਹਜੇ ਵੀ ਨਹੀਂ ਜਾਗਿਆ। ਰਾਤੀ ਫਿਰ ਸਾਨੂੰ ਐਮਰਜੈਂਸੀ ਕਾਲ ਦੇਣੀ ਪਈ ਤਾਂ ਵੀ ਅਸੀਂ ਸਾਰੀ ਮਾਰਕੀਟ ਬੰਦ ਰੱਖਾਂਗੇ। ਜੇ ਤਾਂ ਕੋਈ ਪ੍ਰਸ਼ਾਸਨ ਦਾ ਬੰਦਾ ਆ ਗਿਆ ਸਾਡੇ ਕੋਲ ਠੀਕ ਹੈ, ਨਹੀਂ ਅਸੀਂ ਦੁਪਹਿਰ ਤੋਂ ਬਾਅਦ ਡੀਸੀ ਸਾਹਿਬ ਨੂੰ ਚਾਬੀਆਂ ਫੜਾ ਰੀਜਨ ਆਹੀ ਹੈ ਕਿ ਤੁਸੀਂ ਸ਼ਾਮ ਨੂੰ ਦੇਖੋ ਤਾਂ 6 ਵਜੇ ਤੋਂ ਬਾਅਦ ਮਾਰਕੀਟ ਦੀ ਜਿਹੜੀ ਪਾਰਕਿੰਗ ਹੈ ਸਾਡੀ ਫੁੱਲ ਹੋ ਜਾਂਦੀ, ਸਾਨੂੰ ਵੀ ਪਾਰਕਿੰਗ ਲਈ ਜਗ੍ਹਾ ਨਹੀਂ ਮਿਲਦੀ।
ਰੀਜਨ ਕੀ ਹੈ?
ਅਸੀਂ ਬੈਕ ਸਾਈਡ 'ਤੇ ਲਾਈਏ ਗੱਡੀ ਜਾਂ ਪਰੇ ਗੁਰਦੁਆਰੇ ਕੋਲ ਖੜ੍ਹੀ ਕਰਕੇ ਆਉਂਦੇ ਗੱਡੀ, ਤਾਂ ਜਦੋਂ ਅਸੀਂ ਦੁਕਾਨਦਾਰ ਇੱਦਾਂ ਕਰਦੇ ਤਾਂ ਗਾਹਕ ਕਿੱਦਾਂ ਆਊਗਾ? ਤਾਂ ਮਾਰਕਿੰਗ ਕਰਵਾਤੀ ਪਹਿਲਾਂ, ਪੁਲਿਸ ਪ੍ਰਸ਼ਾਸਨ ਕਹਿੰਦਾ ਜੀ ਮਾਰਕਿੰਗ ਕਰਾ ਦਿਓ, ਮਾਰਕਿੰਗ ਹੋ ਗਈ। ਹੁਣ ਗੱਡੀਆਂ ਜਦੋਂ ਪਾਰਕਿੰਗ ਦੀ ਜਗ੍ਹਾ ਉਹਦੇ ਵਿੱਚ ਗੱਡੀ ਕੋਈ 5 ਲੱਖ, ਕੋਈ 10 ਲੱਖ, ਕੋਈ 20 ਲੱਖ ਗੱਡੀ ਲੈ ਕੇ ਆਉਂਦਾ, ਤਾਂ ਡਿੱਗੀ ਖੋਲ੍ਹ ਕੇ ਟੇਬਲ ਕੱਢਦਾ, ਤਾਂ ਕੇਕ ਵੇਚਣ ਲੱਗ ਜਾਂਦਾ, ਚਾਹ ਬਣਾ ਕੇ ਵੇਚਣ ਲੱਗ ਜਾਂਦਾ। ਉੱਧਰੋਂ ਸਾਡੇ ਯੂਟਿਊਬਰ ਆ ਜਾਂਦੇ ਤਾਂ ਵੀ ਆਹ ਦੇਖੋ ਜੀ ਫਲਾਨਾ ਜੀ ਚਿਕਨ ਬਣਾ ਰਿਹਾ ਜੀ, ਇਹ ਕੋਈ ਬਾਬਾ ਜੀ ਸਾਡੇ ਮਾਰਕੀਟ 'ਚ ਬਹਿੰਦੇ ਦੇਖਿਆ ਤੁਸੀਂ, ਤਾਂ ਵੀ ਗੋਡਿਆਂ 'ਤੇ ਕਿਰਪਾਨ ਰੱਖ ਕੇ ਬਹਿ ਜਾਂਦੇ, ਕੋਲ ਜਾਊਗਾ ਕੌਣ ਉਹਨਾਂ ਦੇ? ਸਾਡੇ ਵਰਗਾ ਤਾਂ ਜਾਂਦਾ ਨਹੀਂ ਕੋਈ। ਆਹ ਵੀ ਚਿਕਨ ਬਣਾ ਕੇ ਲਿਆ ਰਿਹਾ ਜੀ, ਮੈਂ ਕਰ ਰਿਹਾ। ਇੱਦਾਂ ਦੀਆਂ ਬਹੁਤ ਮੁਸ਼ਕਲਾਂ ਤੋਂ ਤੰਗ ਆ ਕੇ ਸਾਨੂੰ ਰਾਤੀ ਕੱਲ੍ਹ ਐਕਸ਼ਨ ਲੈਣਾ।
ਕਾਰਪੋਰੇਸ਼ਨ ਕਹਿੰਦੇ ਅਸੀਂ ਤਾਂ ਕਾਰਵਾਈ ਸਮੇਂ ਸਮੇਂ ਤੇ ਕਰਦੇ ਹਾਂ, ਕਾਰਵਾਈ ਬਿਲਕੁਲ ਨਹੀਂ ਹੁੰਦੀ।
ਹੁੰਦੀ ਆ, ਲੇਕਿਨ ਉਹ ਦਿਨੇ ਕਰਦੇ, ਇਹ ਆਉਂਦੇ 6 ਵਜੇ ਤੋਂ ਬਾਅਦ, ਜਦੋਂ ਉਹ 5 ਵਜੇ ਚਲੇ ਜਾਂਦੇ ਆ। ਅਗਰ ਕਦੇ ਕਹਿ ਕੇ ਅਸੀਂ ਆ ਵੀ ਜਾਵੇ ਟੀਮ, ਤਾਂ ਉਹ ਟੀਮ ਉੱਥੋਂ ਤੁਰਦੀ ਆ ਅਤੇ ਦੌੜ ਜਾਂਦੇ ਆ।
ਮਤਲਬ ਤੁਹਾਡੀ ਮੰਗ ਆ,
ਕੀ ਇਹਨਾਂ ਦੀ ਲਿੰਕ ਹੈਗਾ ਸਾਨੂੰ ਨਹੀਂ ਪਤਾ ਇਹਦੇ ਬਾਰੇ।
ਤੁਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਸੂਚਿਤ ਕੀਤਾ, ਹੁਣ ਕੀ ਕਿਹਾ ਉਹਨਾਂ ਨੇ?
ਪ੍ਰਸ਼ਾਸਨ ਨੂੰ ਰਾਤੀ ਅਸੀਂ ਇੰਟੀਮੇਟ ਕਰਤਾ, ਡੀਸੀ ਨੂੰ ਮੈਂ ਮੈਸੇਜ ਪਾਤਾ, ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ, ਐਸਪੀ ਸਿਟੀ ਦਿਲਪ੍ਰੀਤ ਜੀ ਨੂੰ, ਡੀਐਸਪੀ ਪ੍ਰੀਤੀਸ਼ ਜੀ ਨੂੰ, ਸਾਰਿਆਂ ਨੂੰ ਅਸੀਂ ਮੈਸੇਜ ਪਾਤਾ ਕਿ ਸਾਡੀ ਕੱਲ੍ਹ ਮਾਰਕੀਟ ਬੰਦ ਰਹਿਣੀ ਹੈ, ਅਸੀਂ ਚਾਬੀਆਂ ਲੈ ਕੇ ਆ ਰਹੇ ਤੁਹਾਡੇ ਕੋਲ। ਲੇਕਿਨ ਅੱਜ ਸਾਨੂੰ ਇਹ ਵੀ ਮੇਰੇ ਧਿਆਨ 'ਚ ਨਹੀਂ ਸੀ ਰਾਤੀ ਜਦੋਂ ਕਾਲ ਦਿੱਤੀ ਸੀ ਕਿ ਅੱਜ 25 ਦਸੰਬਰ ਹੈ, ਕ੍ਰਿਸਮਸ ਦਾ ਦਿਨ ਹੈ, ਤਾਂ ਸਰਕਾਰੀ ਛੁੱਟੀ ਹੈ। ਤਾਂ ਹੁਣ ਦੇਖਦੇ ਹਾਂ ਦੁਪਹਿਰ ਤੱਕ ਅਸੀਂ ਬੈਠੇ, ਹੁਣ ਸਾਰੇ ਦੁਕਾਨਦਾਰ ਖੜ੍ਹੇ ਆ, ਤੁਸੀਂ ਦੇਖ ਲਿਆ ਮਾਰਕੀਟ ਸਾਰੀ ਬੰਦ ਹੈ ਪ੍ਰੋਪਰ, ਕੋਈ ਸ਼ਟਰ ਨਹੀਂ ਖੁੱਲ੍ਹਾ। ਤਾਂ ਅਸੀਂ ਹੁਣ ਕੋਈ 12-1 ਵਜੇ ਤੱਕ ਦੇਖਦੇ ਹਾਂ, ਨਹੀਂ ਹੋਇਆ ਤਾਂ ਅਸੀਂ ਫਿਰ ਕੱਲ੍ਹ ਸਵੇਰੇ 10 ਵਜੇ ਚਾਬੀਆਂ ਲੈ ਕੇ।
ਸਰ, ਕੁਛ ਦਿਨ।
ਹਾਂ ਬਿਲਕੁਲ ਨਹੀਂ, ਉਹਨਾਂ ਨੇ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਸੀ, ਨੋਡਲ ਅਫਸਰ ਅਪੁਆਇੰਟ ਕਰਤਾ ਸੀ, ਲੇਕਿਨ ਉਹ ਕੀਤਾ ਨਾ ਕੀਤਾ ਇੱਕ ਬਰਾਬਰ। ਕੱਲ੍ਹ ਨੋਡਲ ਅਫਸਰ ਵੀ ਇੱਥੇ ਹੀ ਸੀਗਾ ਜਦੋਂ ਮੈਂ ਆਇਆ ਮਾਰਕੀਟ 'ਚ, ਉਹਨਾਂ ਨੂੰ ਕਿਹਾ, ਉਹ ਕਹਿੰਦੇ SHO ਸਾਹਿਬ ਸਾਹਮਣੇ ਖੜ੍ਹੇ ਆ, ਉਹਨਾਂ ਨਾਲ ਗੱਲ ਕਰ ਲਓ। SHO ਸਾਹਿਬ ਕੋਲ ਗਿਆ ਮੈਂ, ਮੈਂ ਕਿਹਾ ਜੀ ਆਹ ਦੇਖੋ ਤੁਹਾਡੇ ਸਾਹਮਣੇ ਲਾਈਨਿੰਗ ਜਿੱਥੇ ਲੱਗੀ ਆ, ਗੱਡੀਆਂ ਖੜ੍ਹੀਆਂ, ਇਹਨਾਂ ਨੂੰ ਭਜਾਓ, ਨਹੀਂ ਜੀ ਤੁਸੀਂ ਕੋਰਟ ਜਾਓ। ਮਤਲਬ ਹੁਣ ਹਰੇਕ ਕੰਮ ਲਈ ਅਸੀਂ ਕੋਰਟ ਜਾਈਏ।
ਇਹ ਛੋਟੇ ਛੋਟੇ ਕੰਮ ਹੈ ਜਿਹੜੇ, ਉਹਨਾਂ ਲਈ ਵੀ ਮਤਲਬ ਇਦਾਂ ਕਰਨਾ ਪੈ ਰਿਹਾ ਸਾਨੂੰ।
ਉਸ ਦਾ ਕਿਤੇ ਨਾ ਕਿਤੇ ਆਪਾਂ ਦੁਕਾਨਦਾਰ ਵੀ ਜ਼ਿੰਮੇਵਾਰ ਹੈ, ਕਿਉਂਕਿ ਇਹਨਾਂ ਨੂੰ ਸਾਲ ਸਾਲ, 2-2 ਸਾਲ ਹੋ ਗਏ ਇੱਥੇ ਲਾਏ ਨੂੰ। ਪਹਿਲਾਂ ਨਹੀਂ ਆਪਾਂ ਜਾਗੇ, ਜੇ ਪਹਿਲਾਂ ਜਾਗੇ ਹੁੰਦੇ ਸ਼ਾਇਦ ਇਹੋ ਜਿਹੀ ਨੌਬਤ ਨਾ ਆਉਂਦੀ।
ਨਹੀਂ ਬੱਬਰ ਜੀ, ਇਹ ਜਿਹੜਾ ਮਾਰਕੀਟ 'ਚ ਜਿਹੜੇ ਪਾਰਕਿੰਗ 'ਚ ਲਾਉਣ ਲੱਗੇ ਆ, ਇਹ 2-3 ਮਹੀਨੇ ਤੋਂ ਹੀ ਲਾਉਣ ਲੱਗੇ ਆ, 2 ਸਾਲ ਤੋਂ ਨਹੀਂ। ਉਹ ਜਿਹੜੇ ਸੀਗੇ 2 ਸਾਲ ਤੋਂ ਪਹਿਲਾਂ ਜਾਂ ਜਿੱਦਾਂ, ਉਹ ਦਿਨੇ ਵੀ ਲਾਉਂਦੇ ਹੁੰਦੇ ਸੀ। ਉਹ ਦਿਨੇ ਤਾਂ ਅਸੀਂ ਚੁਕਾਏ, ਕਈ ਵਾਰੀ ਚੁਕਾਏ, ਡਰਾਈਵ ਚਲਾਈ, ਮਤਲਬ ਆਪਣੇ ਬਿਹਾਫ 'ਤੇ ਹੀ ਅਸੀਂ ਚਲਾਉਂਦੇ ਹੁੰਦੇ ਡਰਾਈਵ। ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸਾਥ ਨਹੀਂ ਹੈ।
ਪਰ ਕੁਛ ਜਿਹੜੇ ਸ਼ੋਰੂਮ ਮਾਲਕ ਖੁਦ ਖੁਦ ਬਿਠਾਉਂਦੇ ਨੇ, ਉਹਨਾਂ ਲਈ ਕੋਈ ਉਹ ਨਹੀਂ ਹੈ ਕਿ ਤੁਹਾਡੇ
ਉਹ ਦੇਖੋ, ਹਰੇਕ ਚੀਜ਼ ਦਾ ਹੁੰਦਾ ਕਿ ਹਾਂ ਵੀ ਕਿਤੇ ਨੁਕਸਾਨ ਵੀ ਹੁੰਦਾ, ਫਾਇਦਾ ਵੀ ਹੁੰਦਾ। ਹੁਣ ਜੇ ਸਾਡਾ 100 ਸ਼ੋਰੂਮ ਹੈ, 100 ਸ਼ੋਰੂਮ 'ਚ ਇੱਕ ਦੋ ਸ਼ੋਰੂਮ ਵਾਲੇ ਲਵਾਉਂਦੇ ਹੋਣਗੇ, ਠੀਕ ਹੈ ਨਾ?
ਉਹ ਦੂਜੇ ਦੇਖ ਕੇ ਦੂਜਾ ਕਹਿੰਦਾ ਵੀ ਉਹਨਾਂ ਨੇ ਲਵਾਇਆ ਫਿਰ ਦੂਜਾ ਇਤਰਾਜ਼ ਜਾਂ ਫਿਰ ਪੂਰੀ ਪਾਲਿਸੀ ਤੇ
ਨਹੀਂ, ਇੱਦਾਂ ਨਹੀਂ ਹੈਗਾ। ਨਹੀਂ, 99% ਕੋਈ ਨਹੀਂ ਲਵਾਉਂਦਾ। ਇੱਕ ਦੋ ਸ਼ੋਰੂਮ ਵਾਲੇ ਹੈਗੇ, ਉਹ ਸਾਨੂੰ ਪਤਾ ਕੌਣ ਲਵਾਉਂਦੇ। ਉਹਨਾਂ ਤੋਂ ਡਰਾਈਵ ਸ਼ੁਰੂ ਕੀਤੀ ਹੋ ਅਸੀਂ, ਹਾਂ ਵੀ ਉਹਨਾਂ ਨੂੰ ਹੁਣ ਰਿਕੁਐਸਟ ਵੀ ਕਰਾਂਗੇ ਸਾਰੇ ਮਿਲ ਕੇ ਕਿ ਭਾਈ ਇਹ ਨਾ ਲਗਾਓ, ਤੁਹਾਡੇ ਕਰਕੇ ਮਾਰਕੀਟ ਬਦਨਾਮ ਹੋ ਰਹੀ।
ਠੀਕ।
zirakpur ਖੇਤਰ ਵਿੱਚ ਜੁਰਮ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਸਤਰਕ ਹੋਣਾ ਲਾਜ਼ਮੀ ਹੈ। ਇਸੇ ਕਰਕੇ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦਾ ਨਾਮ ਰੱਖਿਆ ਗਿਆ ਹੈ ਨੋ your tenant. ਅੱਜ ਇਸੇ ਵਿਸ਼ੇ ਤੇ ਐਸਐਸਪੀ ਗਜ਼ਲਪ੍ਰੀਤ ਕੌਰ ਨੇ ਮਕਾਨ ਮਾਲਕਾਂ, ਪ੍ਰਾਪਰਟੀ ਡੀਲਰਾਂ, ਸੁਸਾਇਟੀਆਂ ਦੇ ਪ੍ਰਧਾਨਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਕਿਹਾ ਹੈ ਕਿ ਕਿਰਾਏਦਾਰ ਤੇ ਨੌਕਰਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ।
Scheme kind of a thing, program kind of a thing launch ਕੀਤਾ ਹੈ, ਜਿਹਦਾ ਨਾਮ ਹੈ ਨੋ ਯੋਰ ਟੈਨੈਂਟ, ਆਪਣੇ ਕਿਰਾਏਦਾਰ ਬਾਰੇ ਜਾਣੋ। ਬੇਸਿਕ ਇਹਦਾ ਇੰਟੈਂਸ਼ਨ ਇਸ ਪ੍ਰੋਗਰਾਮ ਦਾ, ਮੁਹਿੰਮ ਦਾ ਇਹ ਹੈ ਕਿ ਆਪਾਂ ਨੇ ਜਿੰਨੇ ਵੀ ਕੋਈ ਵੀ ਪਰਸਨ ਨੇ, ਟੈਨੈਂਟਸ ਹੈ, ਤੁਸੀਂ ਆਪਣੀ ਪ੍ਰਾਪਰਟੀ ਨੂੰ ਰੈਂਟ ਤੇ ਦਿੱਤਾ ਹੋਇਆ, ਚਾਹੇ ਉਹ ਰੈਜ਼ੀਡੈਂਸ਼ੀਅਲ ਹੈ, ਚਾਹੇ ਉਹ ਕਮਰਸ਼ੀਅਲ ਹੈ, ਉਹ ਤੁਸੀਂ ਕਿਸ ਬੰਦੇ ਨੂੰ ਦਿੱਤੀ ਹੈ, ਉਸ ਬੰਦੇ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਉਣਾ ਇਸ ਮੁਹਿੰਮ ਦਾ ਪਰਪਸ ਹੈ। ਬੇਸਿਕਲੀ ਹੁਣ ਹੋ ਕੀ ਰਿਹਾ, ਜਿੰਨੇ ਵੀ ਅਸੀਂ ਕ੍ਰਾਈਮ ਪੈਟਰਨਸ ਜ਼ੀਰਕਪੁਰ ਸ਼ਹਿਰ ਦੇ ਵਿੱਚ ਦੇਖ ਰਹੇ ਹਾਂ, ਉਹ most of the crimes commit ਕਰਨ ਵਾਲੇ ਮੇਨ ਜਿਹੜੇ ਅਕਿਊਜ਼ਡ ਹੈ, ਉਹ ਆਊਟ ਆਫ the state ਹੈ। ਔਰ ਜਿਵੇਂ ਜ਼ੀਰਕਪੁਰ ਦੀ ਪੋਪੂਲੇਸ਼ਨ 8 ਲੱਖ ਹੈਗੀ ਹੈ ਅਪਰੋਕਸੀਮੇਟਲੀ, ਔਰ ਇੰਨੀ ਜ਼ਿਆਦਾ ਕਾਲੋਨੀਜ਼ ਹੈ, ਇੰਨੇ ਜ਼ਿਆਦਾ ਇੱਥੇ ਫਲੈਟਸ ਹੈਗੀਆਂ, ਸੁਸਾਇਟੀਜ਼ ਹੈ, ਮੋਸਟ ਆਫ the time ਇਹੀ ਫਲੈਟਸ ਜਿਹੜੇ ਰੈਂਟਡ ਹੁੰਦੇ ਹੈ ਜਾਂ ਕਮਰਸ਼ੀਅਲ ਪ੍ਰਾਪਰਟੀਜ਼ ਜਿਹੜੀ ਰੈਂਟਡ ਹੈ, they are being used as by criminals as their hideouts. ਤਾਂ ਇਹ ਪੈਟਰਨ ਇੱਕ ਕ੍ਰਾਈਮ ਦਾ ਅਸੀਂ ਦੇਖਿਆ ਹੈ। ਹੁਣ ਇਹ ਸਿਸਟਮ ਦੇ ਥਰੂ ਜਦੋਂ ਅਸੀਂ ਇਹ ਨੋ ਯੋਰ ਟੈਨੈਂਟ ਮੁਹਿੰਮ ਸਟਾਰਟ ਕਰ ਰਹੇ ਹਾਂ, ਇਹਦਾ ਬੇਸਿਕ ਪਰਪਸ ਹੈ ਕਿ ਤੁਹਾਡੀ ਸਹੂਲੀਅਤ, ਤੁਹਾਡੀ ਜਿਹੜੀ ਪੁਲਿਸ ਵੈਰੀਫਿਕੇਸ਼ਨਸ ਹੈ ਟੈਨੈਂਟਸ ਦੀ, ਉਹ ਅਸੀਂ ਸਹੂਲੀਅਤ ਪ੍ਰੋਵਾਈਡ ਕਰਨੀ ਹੈ ਤੁਹਾਡੇ ਸੁਸਾਇਟੀਜ਼ ਦੇ ਵਿੱਚ ਕੈਂਪ ਲਗਾ ਕੇ। ਹੁਣ ਤੱਕ ਜੋ ਅਸੀਂ ਲੋਕਾਂ ਤੋਂ ਪੁੱਛਿਆ ਹੈ ਕਿ ਤੁਹਾਨੂੰ ਬੇਸਿਕ ਦਿੱਕਤ ਕਿਆ ਹੈ, ਇਹ ਪ੍ਰੋਗਰਾਮ, ਇਹ ਚੀਜ਼, ਪੁਲਿਸ ਵੈਰੀਫਿਕੇਸ਼ਨ ਕਿਉਂ ਕਮੀ ਹੈ ਇਸ ਚੀਜ਼ ਦੀ, ਇਹਦਾ ਬੇਸਿਕ ਰੀਜ਼ਨ ਇਹ ਲੋਕਾਂ ਤੋਂ ਸਾਹਮਣੇ ਆਇਆ ਹੈ। ਲੈਂਡਲੋਰਡਸ ਦਾ ਕਹਿਣਾ ਸੀ ਕਿ ਉਹਨਾਂ ਨੂੰ ਮੁਬਾਰਕਪੁਰ ਦੇ ਵਿੱਚ ਪਾਰਟਿਕੂਲਰਲੀ ਜਾਣਾ ਪੈਂਦਾ ਹੈ, ਇਹ ਸਿਸਟਮ ਇੰਨਾ ਕੰਪਲੈਕਸ ਹੈ, ਕਈ ਵਾਰੀ ਉਹ ਫਾਰਮਸ ਰਿਜੈਕਟ ਕਰ ਦਿੰਦੇ ਹੈ। ਤਾਂ ਇਹ ਇੱਕ ਕੰਪਲੈਕਸਿਟੀ ਦੇ ਕਰਕੇ ਬੇਸਿਕਲੀ ਇਹ ਟੈਨੈਂਟ ਵੈਰੀਫਿਕੇਸ਼ਨ ਸਲੋ ਪ੍ਰੋਸੈਸ ਹੈ, ਹੋ ਨਹੀਂ ਰਿਹਾ। ਹੁਣ ਅਸੀਂ ਇੱਕ ਇਹ ਪ੍ਰੋਬਲਮ ਨੂੰ ਦੂਰ ਕਰਕੇ ਅਸੀਂ ਇੱਕ ਕੈਂਪ ਸਿਸਟਮ ਸਟਾਰਟ ਕਰਨਾ ਹੈ।
ਪਰਪਸ ਕਿਆ ਹੈ ਕਿ ਸੁਵਿਧਾ ਕੇਂਦਰ ਦੇ ਦੋ ਬੰਦੇ ਤੁਹਾਡੇ ਏਰੀਆ ਦੇ ਵਿੱਚ, ਤੁਹਾਡੀ ਸੁਸਾਇਟੀ ਦੇ ਵਿੱਚ ਆਣਗੇ। ਇੱਕ ਇੱਕ ਅਸੀਂ ਆਪਣਾ EMPLOYEE Mubarakpur ਤੋਂ ਲੈ ਕੇ ਆਵਾਂਗੇ ਤੇ ਔਨ the spot ਜਿਹੜੇ ਤੁਹਾਨੂੰ ਫਾਰਮਸ ਅਸੀਂ ਦਿੱਤੇ ਹੋਣਗੇ ਇੱਕ ਦਿਨ ਪਹਿਲਾਂ, ਸਾਰੇ ਕਾਲੋਨੀਜ਼, ਉਹ ਸਾਰੀ ਰੈਜ਼ੀਡੈਂਸ਼ੀਅਲ ਵੈਲਫੇਅਰ ਸੁਸਾਇਟੀ ਨੂੰ ਫਾਰਮਸ ਵੰਡ ਦਿੱਤੇ ਜਾਣਗੇ ਤੇ ਟੈਨੈਂਟਸ ਨੇ ਉਹ ਫਾਰਮ ਫਿਲ ਕਰਨੇ ਹੈ। ਔਨ the spot ਉਹ ਫਾਰਮਸ ਦੀ ਕਲੈਕਸ਼ਨ ਕੀਤੀ ਜਾਵੇਗੀ ਸੁਵਿਧਾ ਕੇਂਦਰ ਸਟਾਫ ਵੱਲੋਂ ਔਰ ਉਹਨਾਂ ਨੂੰ ਅਪਲੋਡ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਊਗੀ। ਹੁਣ ਇਹਦੇ ਵਿੱਚ ਸਹੂਲਤਾਂ ਕਿਆ ਹੋਣਗੀਆਂ ਤੁਹਾਨੂੰ? ਇੱਕ ਤਾਂ ਤੁਹਾਡਾ ਈਜ਼ ਆਫ ਵੈਰੀਫਿਕੇਸ਼ਨ ਹੋ ਜਾਣਾ ਹੈ। ਦੂਸਰੀ, ਰਾਈਟ now ਤੁਹਾਨੂੰ ਫਾਰਮਸ ਦੇ ਵਿੱਚ ਭਰਨ ਦੇ ਵਿੱਚ ਡਾਕੂਮੈਂਟਸ ਹੀ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਕਿਹੜੇ ਹੈਗੇ ਆ। ਜਦੋਂ ਸਟਾਫ ਤੁਹਾਡੇ ਕੋਲ ਮੌਜੂਦ ਹੋਊਗਾ, ਅਗਰ ਤੁਸੀਂ ਕੋਈ ਗਲਤ ਡਾਕੂਮੈਂਟ ਵੀ ਲੈ ਕੇ ਆ ਰਹੇ ਹੋ ਭਰਨ ਦੇ ਲਈ, ਉਹ ਔਨ the spot correct ਕਰ ਦੇਣਗੇ। ਤੇ ਇੱਕ ਇਹ ਵੀ ਸੁਣਨ ਚ ਆਇਆ ਸੀ ਕਿ ਜਿਹੜੇ ਕੈਫੇਜ਼ ਹੈ, ਲੋਕ ਉਹਨਾਂ ਦੇ ਕੋਲ ਜਾ ਕੇ ਫਾਰਮ ਭਰਵਾ ਲੈਂਦੇ ਆ। ਕੈਫੇਜ਼ ਨਾਰਮਲੀ ਤੁਹਾਡੇ ਤੋਂ ਡਬਲ ਫੀਸ ਵੀ ਲੈਂਦਾ ਹੈ ਔਰ ਫਿਰ ਤੁਹਾਡੇ ਫਾਰਮਸ ਵੀ ਗਲਤ ਭਰ ਦਿੰਦਾ ਹੈ। ਤਾਂ ਇੱਕ ਤੁਹਾਨੂੰ ਤੁਹਾਡਾ ਖਰਚਾ ਵੀ ਬਚ ਰਿਹਾ ਹੈ, ਤੁਹਾਡੇ ਫਾਰਮਸ ਵੀ ਸਹੀ ਚੱਲ ਰਹੇ ਹੈ, ਭਰੇ ਜਾਣਗੇ ਔਰ ਵੈਰੀਫਿਕੇਸ਼ਨ ਹੋਊਗੀ। ਜਦੋਂ ਇਹ ਵੈਰੀਫਿਕੇਸ਼ਨ ਹੋਗੀ ਤਾਂ ਤੁਸੀਂ ਇਹ ਮੰਨ ਕੇ ਚੱਲੋ ਕਿ ਆਪਾਂ ਨੂੰ ਇਹ ਪਤਾ ਚੱਲ ਜਾਏਗਾ, ਪੁਲਿਸ ਨੂੰ, ਸੁਸਾਇਟੀ ਨੂੰ, ਤੁਹਾਡੇ ਨੇਬਰਸ ਨੂੰ, ਤੁਹਾਨੂੰ ਸਭ ਨੂੰ ਇਹ ਪਤਾ ਹੋਊਗਾ ਕਿ ਤੁਹਾਡੇ ਨੇਬਰਹੁੱਡ ਦੇ ਵਿੱਚ ਕਿਹੜਾ ਬੰਦਾ ਰਹਿ ਰਿਹਾ ਹੈ, ਕਿ ਉਹ ਬੰਦੇ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਹੈਗਾ। ਹੁਣ ਇਹਦੇ ਵਿੱਚ ਅਸੀਂ ਦੇਖਿਆ ਜਾ ਰਿਹਾ ਹੈ ਕਿ ਜਿਵੇਂ ਅਸੀਂ spa ਸੈਂਟਰਸ 'ਚ ਵੀ ਰੇਡ ਕਰ ਰਹੇ ਹਾਂ, ਹੁਣ ਅਸੀਂ ਇਹ ਪੈਟਰਨ ਫੋਲੋ ਕੀਤਾ ਹੈ ਕਿ ਜਿਹੜਾ ਉਸ ਪ੍ਰਾਪਰਟੀ ਦਾ ਓਨਰ ਹੈ ਜਿੱਥੇ ਉਹ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ spa centre ਦੇ ਵਿੱਚ, ਅਸੀਂ ਉਹਨੂੰ ਵੀ ਨਾਮਜ਼ਦ ਕਰ ਰਹੇ ਹਾਂ। ਤਾਂ ਇਹ ਇੱਕ ਹੰਬਲ ਰਿਕੁਐਸਟ ਹੈ ਤੁਹਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਵੈਰੀਫਿਕੇਸ਼ਨ ਦੇ ਵਿੱਚ ਤੁਹਾਡਾ ਹੀ ਫਾਇਦਾ ਹੈ, ਤੁਹਾਡੀ ਹੀ ਸੇਫਟੀ ਹੈ। ਉਹਦੇ ਲਈ ਅਗਰ ਪੁਲਿਸ ਪ੍ਰਸ਼ਾਸਨ ਇੰਨਾ ਐਫਰਟ ਕਰ ਰਿਹਾ ਹੈ ਤਾਂ ਤੁਸੀਂ ਵੀ ਵੱਧ ਚੜ੍ਹ ਕੇ ਇਸ 'ਚ ਹਿੱਸਾ ਲਓ। ਜੇ ਤੁਸੀਂ ਨਹੀਂ ਲਓਗੇ, ਕੱਲ੍ਹ ਤੁਹਾਡੇ ਫਲੈਟ ਦੇ ਵਿੱਚ let's assume ਕੋਈ ਵੀ ਗਲਤ ਕੰਮ ਹੋ ਗਿਆ, ਕੋਈ ਉੱਥੋਂ ਕ੍ਰਿਮੀਨਲ ਐਕਟੀਵਿਟੀ ਫੜੀ ਗਈ, ਤਾਂ ਤੁਸੀਂ ਵੀ ਉਸ ਅਪਰਾਧ ਦੇ ਵਿੱਚ ਉਨੇ ਹੀ ਹਿੱਸੇਦਾਰ ਹੋਵੋਗੇ ਜਿਹੜਾ ਉਹ ਅਪਰਾਧ ਕਰ ਰਿਹਾ। ਤਾਂ ਇਹ ਇੱਕ ਸੇਫਟੀ ਹਮੇਸ਼ਾ ਸ਼ਹਿਰ ਦੀ ਕੋਈ ਵੀ ਚੀਜ਼ ਦੀ safety is a joint effort. Police ਆਪਣੇ ਵੱਲੋਂ ਉਨਾ ਹੀ ਕੰਟਰੀਬਿਊਟ ਕਰਦੀ ਹੈ ਜਿੰਨਾ ਤੁਸੀਂ ਉਹਦਾ ਸਾਥ ਦਿਓਗੇ। ਅਸੀਂ ਆਪਣੇ ਵੱਲੋਂ ਪੂਰੇ ਵਚਨਬੱਧ ਹਾਂ ਤੁਹਾਡੀ ਸੇਫਟੀ ਇਨਸ਼ੋਰ ਕਰਨ ਦੇ ਲਈ। ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਰਿਕੁਐਸਟ ਹੈ ਕਿ ਅਸੀਂ ਹਰ ਹਫਤੇ ਜ਼ੀਰਕਪੁਰ ਦੇ ਵਿੱਚ ਦੋ ਰੈਜ਼ੀਡੈਂਟ ਵੈਲਫੇਅਰ ਸੁਸਾਇਟੀਜ਼ ਨੂੰ ਤੇ ਢਕੌਲੀ ਦੇ ਵਿੱਚ ਇੱਕ ਰੈਜ਼ੀਡੈਂਟ ਵੈਲਫੇਅਰ ਸੁਸਾਇਟੀ ਨੂੰ ਕਵਰ ਕਰਨਾ ਹੈ। ਪੂਰੀ ਉਹਦੇ ਵਿੱਚ ਜਿੰਨੇ ਵੀ ਟੈਨੈਂਟਸ ਹੈ, ਉਹਦਾ ਡੇਟਾਬੇਸ ਜਨਰੇਟ ਹੋਊਗਾ। ਉਹ ਡੇਟਾਬੇਸ ਦੇ ਨਾਲ ਆਪਾਂ ਨੂੰ, ਆਪਣੇ ਜ਼ੀਰਕਪੁਰ ਦੇ ਵਾਸੀਆਂ ਨੂੰ ਹੀ ਫਾਇਦਾ ਹੈ। ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਪਾਰਟਿਸਿਪੇਟ ਕਰੋ। ਤੁਹਾਡੀ ਕੋਈ ਦਿੱਕਤ ਪਰੇਸ਼ਾਨੀ ਹੈ, ਔਨ the spot resolve ਹੋਊਗੀ, ਬਟ ਇੱਕ ਵਾਰੀ ਟਰਸਟ ਕਰਕੇ ਤੁਸੀਂ ਹੁਣ ਤੱਕ ਇੰਨਾ ਸਹਿਯੋਗ ਦਿੱਤਾ ਹੈ, ਆਪਾਂ ਸਕਸੈਸਫੁਲੀ ਰੇਡਸ ਇੰਨੀਆਂ ਕੰਡਕਟ ਕਰ ਰਹੇ ਹਾਂ, ਤੁਹਾਡੇ ਸ਼ਹਿਰ ਵਾਸੀਆਂ ਨੇ ਇੰਨਾ ਸਹਿਯੋਗ ਸਾਨੂੰ ਬਖਸ਼ਿਆ, ਉਸ ਦੇ ਲਈ ਬਹੁਤ ਬਹੁਤ ਧੰਨਵਾਦ। ਇਹੀ ਕੋਆਪਰੇਸ਼ਨ ਮੈਂ ਤੁਹਾਡੇ ਤੋਂ ਅਪੀਲ ਕਰ ਰਹੀ ਹਾਂ ਕਿ ਉਵੇਂ ਹੀ ਆਪਾਂ ਨੋ ਯੋਰ ਟੈਨੈਂਟਸ ਜਿਹੜਾ ਇੱਕ ਪ੍ਰੋਗਰਾਮ ਚਲਾਇਆ ਜਾ ਰਿਹਾ ਸਾਡੇ ਵੱਲੋਂ, ਇਹਨੂੰ ਵੀ ਸਕਸੈਸਫੁਲ ਬਣਾਉਣਾ ਸਿਰਫ ਤੁਹਾਡੇ ਹੱਥ।
ਰੇਲਵੇ ਪੁਲਿਸ ਗੁਰਦਾਸਪੁਰ ਨੇ ਰੇਲ ਗੱਡੀ ਵਿੱਚੋਂ ਮੋਬਾਈਲ ਫੋਨ ਅਤੇ ਯਾਤਰੀਆਂ ਦਾ ਹੋਰ ਸਮਾਨ ਚੋਰੀ ਕਰਨ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਤੇ ਉਸ ਕੋਲੋਂ ਚੋਰੀ ਦਾ ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ।
ਇਹ ਮੋਬਾਈਲ ਕੁਝ ਦਿਨ ਪਹਿਲਾਂ ਟਾਟਾ ਮੋਰੀ ਟ੍ਰੇਨ ਵਿੱਚੋਂ ਮਹਾਰਾਸ਼ਟਰ ਦੇ ਇੱਕ ਯਾਤਰੀ ਦਾ ਚੋਰੀ ਹੋ ਗਿਆ ਸੀ। ਵਾਤਾਵਰਣ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਨਾਲ ਅੱਜ ਫਤਿਹਗੜ੍ਹ ਸਾਹਿਬ ਵਿਖੇ ਬਾਇਓ ਡੀਗ੍ਰੇਡੇਬਲ ਅਤੇ ਕੰਪੋਸਟੇਬਲ ਡਿਸਪੋਜ਼ੇਬਲ ਸਮਾਨ ਦੀ ਵੰਡ ਸੰਬੰਧੀ ਇੱਕ ਮਹੱਤਵਪੂਰਨ ਫਲੈਗ ਆਫ ਸਮਾਰੋਹ ਆਯੋਜਿਤ ਕੀਤਾ ਗਿਆ। ਇਹ ਉਪਰਾਲਾ ਪੰਜਾਬ ਪ੍ਰਦੂਸ਼ਣ ਨਿਯੰਤਰਣ ਬੋਰਡ PPCB ਵੱਲੋਂ ਜ਼ਿਲ੍ਹਾ ਪ੍ਰਧਾਨ ਗੁਰਦੁਆਰਾ ਕਮੇਟੀ ਅਤੇ ਮੰਡੀ ਗੋਬਿੰਦਗੜ੍ਹ ਤੇ ਖੰਨਾ ਦੀਆਂ ਉਦਯੋਗਿਕ ਇਕਾਈਆਂ ਦੇ ਸਾਂਝੇ ਸਹਿਯੋਗ ਨਾਲ ਸ਼ੁਰੂ ਕੀਤਾ ਗਿਆ ਤੇ ਇਹ ਵਾਤਾਵਰਣ ਮਿੱਤਰ ਡਿਸਪੋਜ਼ੇਬਲ ਸਮਾਨ 25 ਦਸੰਬਰ ਤੋਂ 27 ਦਸੰਬਰ ਤੱਕ ਆਯੋਜਿਤ ਹੋ ਰਹੀ ਸ਼ਹੀਦੀ ਸਭਾ ਦੌਰਾਨ ਵੱਖ-ਵੱਖ ਲੰਗਰਾਂ ਵਿੱਚ ਸੰਗਤ ਨੂੰ ਪੂਰੀ ਤਰ੍ਹਾਂ ਮੁਫਤ ਉਪਲਬਧ ਕਰਵਾਇਆ ਜਾਵੇਗਾ।
ਮੈਂ ਲਵਨੀਤ ਦੁਬੇ, ਮੈਂਬਰ ਸਕੱਤਰ, ਪੰਜਾਬ ਪ੍ਰਦੂਸ਼ਣ ਰੋਕਥਾਮ ਬੋਰਡ। ਅੱਜ ਅਸੀਂ ਬੋਰਡ ਵੱਲੋਂ ਇੱਕ ਉਪਰਾਲਾ ਕੀਤਾ ਹੈ, ਜਿਹੜੇ ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੇ ਸਾਡੇ ਸ਼ਹੀਦੀ ਜੋੜ ਮੇਲਾ ਹੁੰਦਾ ਹੈ, ਇਸ ਦੇ ਉੱਤੇ ਅਸੀਂ ਅੱਜ ਆਏ ਹਾਂ ਤੇ ਅਸੀਂ ਜਿਹੜਾ ਹੈਗਾ ਸਿੰਗਲ ਯੂਜ਼ ਪਲਾਸਟਿਕ ਨੂੰ ਹਟਾਉਣ ਲਈ ਜਿਹੜਾ ਇੱਥੇ ਅੱਜ ਬੈਗ ਵਗੈਰਾ ਤੇ ਆਪਣਾ ਸਮੱਗਰੀ ਦਿੱਤੀ ਹੈ, ਤਾਂ ਜੋ ਜਿਹੜੀ ਵੀ ਸਾਧ ਸੰਗਤ ਹੈਗੀ ਹੈ, ਜਿੰਨੇ ਵੀ ਸਾਡੇ ਰਸਤੇ ਦੇ ਵਿੱਚ ਜਿੰਨੇ ਵੀ ਯੂਜ਼ ਕਰ ਰਹੇ ਹੈ ਪਲਾਸਟਿਕ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪਲਾਸਟਿਕ ਦੀ ਵਰਤੋਂ ਨਾ ਕਰਨ ਤੇ ਜਿਹੜੀ ਇਹ ਸਮੱਗਰੀ ਹੈਗੀ ਹੈ, ਇਹ ਬਾਇਓਡੀਗ੍ਰੇਡੇਬਲ ਹੈ ਤੇ ਇਹਦੇ ਵਿੱਚ ਹੀ ਜਿਹੜਾ ਹੈ ਸਾਰਿਆਂ ਨੂੰ ਜਿਹੜੀ ਹੈ ਲੰਗਰ ਦੀ ਸੇਵਾ ਕੀਤੀ ਜਾਵੇ। ਇਸ ਦੇ ਅਧੀਨ ਅਸੀਂ ਜਿਹੜੇ ਹੈਗੇ ਪਲੇਟਸ ਤਕਰੀਬਨ 1 ਲੱਖ, ਗਲਾਸਿਸ 2 ਲੱਖ, ਬਾਊਲਸ 2 ਲੱਖ, ਸਪੂਨ 2 ਲੱਖ ਤੇ ਗਾਰਬੇਜ ਕਲੈਕਸ਼ਨ ਬੈਗ, ਜਿਨ੍ਹਾਂ ਦੇ ਵਿੱਚ ਇਹਨੂੰ ਇਕੱਠਾ ਕਰਨਾ ਹੈ, ਉਹ ਵੀ ਕੰਪੋਸਟੇਬਲ ਹੈ, ਉਹ ਇਹਨਾਂ ਨੂੰ ਅੱਜ ਗੁਰਦੁਆਰਾ ਸਾਹਿਬ ਨੂੰ ਦੇ ਕੇ ਚੱਲੇ ਆ ਜੀ ਤੇ ਅਸੀਂ ਸੇਵਾ ਨਿਭਾਈ ਹੈ ਪ੍ਰਦੂਸ਼ਣ ਰੋਕਥਾਮ ਬੋਰਡ ਵੱਲੋਂ ਇਸ ਸ਼ਹੀਦੀ ਸਮਾਗਮ ਦੇ ਉੱਤੇ।
ਤੇ ਸਰ, ਹੋਰ ਕਿਹੜੀ ਜਗ੍ਹਾ ਕੀਤਾ ਜਾ ਰਿਹਾ ਉਪਰਾਲਾ ਇਸ ਚੀਜ਼ ਨੂੰ ਲੈ ਕੇ?
ਇਹ ਸਾਰੇ ਪੰਜਾਬ 'ਚ ਹੀ ਚੱਲ ਰਿਹਾ ਜੀ। ਸਾਡਾ ਤਾਂ ਸਾਰੇ ਕਿਤੇ ਮੁਹਿੰਮ ਹੈ ਵੀ ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ, ਕਿਉਂਕਿ ਇਹ ਕੇਂਦਰ ਸਰਕਾਰ ਦਾ ਵੀ ਹੈਗਾ ਤੇ ਪੰਜਾਬ ਸਰਕਾਰ ਦਾ ਵੀ ਇਹ ਉਪਰਾਲਾ ਹੈ ਕਿ ਸਿੰਗਲ ਯੂਜ਼ ਪਲਾਸਟਿਕ ਤੋਂ ਜਿਹੜਾ ਹੈ ਇਹਨੂੰ ਪਰਹੇਜ਼ ਕੀਤਾ ਜਾਵੇ ਤੇ ਇਸ ਤੋਂ ਸਾਨੂੰ ਬਾਹਰ ਨਿਕਲਿਆ ਜਾਵੇ।
ਸਰ, ਜਿਹੜੇ ਲੋਕ ਦੁਕਾਨਾਂ ਦੇ ਉੱਤੇ ਲਿਫਾਫਿਆਂ ਦੀ ਵਰਤੋਂ ਕਰ ਰਹੇ ਆ, ਉਹਨਾਂ 'ਤੇ ਕੋਈ ਕਾਰਵਾਈ ਕੀਤੀ ਜਾਵੇ?
ਹਾਂਜੀ, ਉਹਨਾਂ ਦੇ ਉੱਤੇ ਜਿਹੜੀ ਹੈਗੀ ਹੈ ਸਾਡੀ ਜਿਹੜੀ ਰੀਜਨਲ ਆਫਿਸ ਹੈਗੇ ਆ ਜੀ, ਉਹ ਲੋਕਲ ਗਵਰਨਮੈਂਟ ਦੇ ਨਾਲ ਮਿਲ ਕੇ ਜਿਹੜੀ ਹੈ ਸਮੇਂ-ਸਮੇਂ ਤੇ ਉਹਨਾਂ ਨੂੰ ਗਾਈਡ ਵੀ ਕਰਦੇ ਆ ਤੇ ਜਿਹੜੀਆਂ ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਰੇਡਸ ਵੀ ਕਰਦੇ ਆ ਤੇ ਉਹਨਾਂ ਦੀ ਚਲਾਨੀ ਕੀਤੀ ਜਾਂਦੀ ਹੈ ਤੇ ਪਲਾਸਟਿਕ ਨੂੰ ਜ਼ਬਤ ਕਰਕੇ ਲੋਕਲ ਗਵਰਨਮੈਂਟ ਜਿਹੜੀਆਂ ਈਓਜ਼ ਹੈ ਉਹਨਾਂ ਦੇ ਹਵਾਲੇ ਕੀਤਾ ਜਾਂਦਾ।
ਪਰ ਬਾਜ਼ਾਰਾਂ ਦੇ ਵਿੱਚ ਲਗਾਤਾਰ ਉਹ ਜਾਰੀ ਆ।
ਉਹਨਾਂ ਦੇ ਲਈ ਅਸੀਂ ਹੋਰ ਜਿਹੜਾ ਹੈਗਾ ਇਸ ਮੁਹਿੰਮ ਨੂੰ ਤੇਜ਼ ਕਰ ਦਾਂਗੇ ਜੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਭ ਨੂੰ ਇਹੀ ਅਸੀਂ ਬੇਨਤੀ ਕਰਦੇ ਹਾਂ ਕਿ ਸਿੰਗਲ ਯੂਜ਼ ਪਲਾਸਟਿਕ ਤੋਂ ਅਸੀਂ ਬਾਹਰ ਨਿਕਲ
ਸਰ, ਦੇਖਿਆ ਜਾ ਰਿਹਾ ਵੀ ਕੁਰਕੁਰੇ, ਲੇਜ਼ ਦੇ ਪੈਕਟ ਵੀ ਪਲਾਸਟਿਕ ਦੇ ਹੁੰਦੇ, ਉਹ ਵੀ ਰੋਡਾਂ ਦੇ ਉੱਪਰ ਪਾਏ ਜਾਂਦੇ, ਉਹਨਾਂ ਬਾਰੇ ਕੀ ਕਹਿਣਾ?
ਸਿੰਘ ਜਿਹੜੇ ਕੁਰਕੁਰੇ ਤੇ ਲੇਜ਼ ਦੇ ਹੈਗੇ ਆ ਜੀ ਪੈਕੇਜ, ਇਹ ਪਲਾਸਟਿਕ ਨਹੀਂ ਹੈ, ਇਹ MLP ਹੈ, ਮਲਟੀ ਲੇਅਰ ਪਲਾਸਟਿਕ ਹੈ ਤੇ ਇਹ ਇੱਕ ਇੰਡਸਟਰੀ ਦਾ ਰਾ ਮਟੀਰੀਅਲ ਵੀ ਹੈ, ਕਿਉਂਕਿ ਇਹਦੇ ਵਿੱਚੋਂ ਵੀ ਅਸੀਂ ਜਿਹੜਾ ਪਾਇਰੋ ਆਇਲ ਜਿਹੜਾ ਹੈ ਜਨਰੇਟ ਕਰ ਸਕਦੇ ਹਾਂ। ਸੋ ਉਹਦਾ ਵੀ ਇੱਕ ਅਲੱਗ ਤੋਂ ਪ੍ਰੋਜੈਕਟ ਚੱਲ ਰਿਹਾ ਹੈ ਤੇ ਅਸੀਂ ਤਾਂ ਪੰਜਾਬ ਦੇ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ ਉਸ ਤੋਂ ਬਾਹਰ ਆਈਏ ਤੇ ਵੱਧ ਤੋਂ ਵੱਧ ਆਪਣੇ ਜਿਹੜੇ ਘਰੇਲੂ ਜਿਹੜੇ ਥੈਲੇ ਆ ਉਹਨਾਂ ਦੀ ਵਰਤੋਂ ਕਰੀਏ ਤੇ ਜਿਹੜੀਆਂ ਬਾਇਓ ਹੈਗੀਆਂ ਡਿਗਰੇਡੇਬਲ ਚੀਜ਼ਾਂ, ਇਹਨਾਂ ਦੀ ਵਰਤੋਂ ਕਰੀਏ, ਤਾਂ ਜੋ ਅਸੀਂ ਜਿਹੜੇ ਪਲਾਸਟਿਕ ਤੋਂ ਆਪਣੇ ਪੰਜਾਬ ਨੂੰ ਮੁਕਤ ਕਰ ਸਕੀਏ।
ਸਰ, ਪੰਜਾਬ ਦੇ ਵਿੱਚੋਂ ਕਾਫੀ ਜਿਹੜੇ ਦਰਖਤ ਨੇ ਉਹਨਾਂ ਨੂੰ ਕੱਟਿਆ ਜਾ ਰਿਹਾ ਔਰ ਜਿਹੜਾ ਪੋਲਿਊਸ਼ਨ ਨੂੰ ਕਾਫੀ ਕੰਟਰੋਲ ਕੀਤਾ ਜਾਂਦਾ ਦਰਖਤਾਂ ਦੇ ਥਰੂ, ਹਰਿਆਲੀ ਹੈ ਜਿਹੜੀ ਹਰੇ ਬਾਈ ਉਹ ਕੱਟੀ ਜਾ ਰਹੀ ਆ। ਪਿਛਲੇ ਦਿਨ ਇੱਕ ਐਲਾਨ ਹੋਇਆ ਕਿ ਏਰੀਆ ਦੇ ਵਿੱਚ ਵੀ ਜਿਹੜੇ ਕਿ 100 ਦਰਖਤ ਤੋਂ ਵੱਧ ਕੱਟੇ ਜਾਣੇ ਆ, ਉਹਨਾਂ ਦੇ ਲਈ ਵੀ ਕੋਈ ਤੁਹਾਡੀ ਮੁਹਿੰਮ ਸ਼ੁਰੂ ਕਰੋਗੇ?
ਨੇ ਉਹ ਜਿਹੜਾ ਹੈਗਾ ਜੀ, ਸਾਡਾ ਜਿਹੜਾ ਹੈਗਾ ਫੋਰੈਸਟ ਡਿਪਾਰਟਮੈਂਟ ਹੈ ਪੰਜਾਬ ਦਾ, ਉਹ ਉਸ ਦੇ ਉੱਤੇ ਜਿਹੜੀ ਹੈਗੀ ਹੈ ਨਿਗਰਾਨੀ ਕਰਦਾ ਹੈਗਾ। ਬਾਕੀ ਫਿਰ ਵੀ ਤੁਸੀਂ ਇਸ਼ੂ ਮੇਰੇ ਧਿਆਨ 'ਚ ਲਿਆਂਦਾ, ਮੈਂ ਇਹਨੂੰ ਹਾਈਲਾਈਟ ਕਰ ਦਾਂਗਾ ਫੋਰੈਸਟ ਡਿਪਾਰਟਮੈਂਟ। ਠੀਕ ਹੈ ਜੀ, thank you.
ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਸਭਾ, ਜੋ ਕਿ 25, 26 ਤੇ 27 ਦਸੰਬਰ ਨੂੰ ਸ਼ਹੀਦਾਂ ਦੀ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਆਯੋਜਿਤ ਕੀਤੀ ਜਾਣ ਵਾਲੀ ਸ਼ਹੀਦੀ ਸਭਾ ਮੌਕੇ ਪੈਦਲ ਮਾਰਚ ਵਿੱਚ ਹਿੱਸਾ ਲੈਣ ਆਏ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕ ਕੇ ਬਿਨਾਂ ਵਾਪਸ ਪਰਤ ਗਏ। ਚਰਨਜੀਤ ਸਿੰਘ ਚੰਨੀ ਦੇ ਭਰਾ ਡਾਕਟਰ ਮਨੋਹਰ ਸਿੰਘ ਨੇ ਦੱਸਿਆ ਕਿ ਪੈਦਲ ਮਾਰਚ ਬੱਸੀ ਪਠਾਣਾ ਤੋਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ ਪੈਦਲ ਮਾਰਚ ਨਾਲ ਸ਼ੁਰੂ ਹੋਇਆ, ਜਿਸ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਸ਼ਿਰਕਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਸੀ ਪਠਾਣੇ ਹਲਕੇ ਵਿੱਚ ਸਾਰੇ ਪਿੰਡਾਂ ਦਾ ਪ੍ਰੋਗਰਾਮ ਬਣਾਇਆ ਹੋਇਆ ਸੀ ਕਿ ਸਾਰੇ ਪਿੰਡਾਂ ਵਿੱਚ, ਪਿੰਡਾਂ ਦੇ ਅੰਦਰ ਅੰਦਰ ਪੈਦਲ ਘੁੰਮ ਕੇ ਇੱਕ ਅਸੀਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਪੈਦਲ ਯਾਤਰਾ ਕਾਫੀ ਦਿਨਾਂ ਤੋਂ ਸ਼ੁਰੂ ਕਰੀ ਹੋਈ ਸੀ। ਅਸੀਂ ਲਗਭਗ 45-50 ਪਿੰਡਾਂ 'ਚ ਪੈਦਲ ਯਾਤਰਾ ਕਰੀ। ਕੁਝ ਪੰਚਾਇਤਾਂ ਦੇ ਇਲੈਕਸ਼ਨ ਆ ਗਏ ਸੀ, ਉਸ ਕਰਕੇ ਥੋੜਾ ਪ੍ਰੋਗਰਾਮ ਰੋਕਣਾ ਪਿਆ ਸੀ। ਅੱਜ ਅਸੀਂ ਅਖੀਰਲੇ ਦਿਨ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਆਏ ਹਾਂ। ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹ ਬਸੀ ਤੋਂ ਸਾਡੇ ਨਾਲ ਤੁਰੇ ਸੀ, ਪੈਦਲ ਯਾਤਰਾ ਚੱਲਦੇ ਆ ਰਹੇ ਸੀ। ਉਹਨਾਂ ਨੂੰ ਫਿਰ ਬਾਅਦ ਚ ਕੁਝ ਜਲੰਧਰ ਜਾਣਾ ਪਿਆ। ਉਸ ਤੋਂ ਬਾਅਦ ਅਸੀਂ ਆਪਣੇ ਸਾਰੇ ਪਿੰਡਾਂ ਦੇ ਸਾਥੀਆਂ ਨਾਲ ਬਹੁਤ ਹੀ ਸਤਿਕਾਰ ਸਹਿਤ ਇੱਥੇ ਆਪਣਾ ਮੱਥਾ ਟੇਕਣ ਆਏ ਹਾਂ ਤੇ ਆਪਣੀ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਇਹ ਯਾਤਰਾ ਜਿਹੜੀ ਅੱਜ ਖਤਮ ਕਰ ਰਹੇ ਹਾਂ।
ਨਵੇਂ ਸਾਲ ਦੀ ਆਮਦ ਨੂੰ ਵੇਖਦੇ ਹੋਏ ਪੰਜਾਬ ਪੁਲਿਸ ਪੱਬਾਂ ਭਾਰ ਦਿਸ ਰਹੀ ਹੈ, ਜਿਸ ਦੇ ਚਲਦਿਆਂ ਪੁਲਿਸ ਵੱਲੋਂ ਬੀਐਸਐਫ ਅਤੇ ਫੌਜ ਦੇ ਸਹਿਯੋਗ ਦੇ ਨਾਲ ਜ਼ਿਲ੍ਹੇ ਭਰ ਵਿੱਚ ਨਾਕਿਆਂ ਦੀ ਤਾਇਨਾਤੀ ਕੀਤੀ ਗਈ, ਤਾਂ ਜੋ ਕੋਈ ਵੀ ਸ਼ਖਸ ਜ਼ਿਲ੍ਹੇ ਵਿੱਚ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਇਸ ਦੇ ਚਲਦਿਆਂ ਅੱਜ ਪਠਾਨਕੋਟ ਸ਼ਹਿਰ ਵਿਖੇ ਪੁਲਿਸ ਵੱਲੋਂ ਆਰਮੀ ਦੇ ਸਹਿਯੋਗ ਨਾਲ ਇੱਕ ਫਲੈਗ ਮਾਰਚ ਕੱਢਿਆ ਗਿਆ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਗਈ। ਦੂਜੇ ਪਾਸੇ ਸਰਹੱਦੀ ਖੇਤਰ ਵਿੱਚ ਬੀਐਸਐਫ ਤੇ ਪੁਲਿਸ ਵੱਲੋਂ ਸਾਂਝੇ ਤੌਰ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਸ਼ੱਕੀ ਥਾਵਾਂ ਨੂੰ ਬਰੀਕੀ ਨਾਲ ਵੀ ਖੰਗਾਲਿਆ ਜਾ ਰਿਹਾ ਹੈ।
ਤਿਉਹਾਰਾਂ ਦੇ ਮੱਦੇਨਜ਼ਰ ਸਾਰੇ ਸ਼ਹਿਰ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਸਾਰੀ ਫੋਰਸ, ਆਰਮੀ, ਬੀਐਸਐਫ, ਸਾਡਾ ਇਹ ਕੰਬਾਈਨਡ ਆਪਰੇਸ਼ਨ ਚੱਲਦਾ ਰਹਿੰਦਾ ਵਾ। ਤੇ ਪਹਿਲਾਂ ਸਾਈਡਾਂ ਤੇ ਸੁਜਾਨਪੁਰ ਸਾਈਡ, ਹੋਰ ਜਿੱਧਰ ਜਿੱਧਰ ਵੀ ਰੋਜ਼ ਅਸੀਂ ਆਪਣਾ ਪਲਾਨ ਕਰ ਲੈਂਦੇ ਆ। ਤੇ ਇਹ ਵੈਸੇ ਲੋਕਾਂ ਦੀ ਸਿਕਿਉਰਿਟੀ ਵਾਸਤੇ ਇਹ ਸਰਚ ਵਗੈਰਾ ਚੱਲਦੀ ਰਹਿੰਦੀ।
ਸਰ, ਕੋਈ ਇਨਪੁਟ ਵਗੈਰਾ?
ਨਹੀਂ, ਕੋਈ ਖਾਸ ਇਨਪੁਟ ਨਹੀਂ ਹੈ, ਇਹ ਤਾਂ ਰੂਟੀਨ ਦਾ ਮੈਟਰ ਹੈਗਾ, ਇਹ ਰੋਜ਼ ਹੀ ਚੱਲਦਾ ਹੈ।
ਜੇਕਰ ਦੇਖਿਆ ਜਾਵੇ, ਕਿੰਨੇ ਕੁ ਨਾਕੇ ਜਿਹੜੇ ਆ ਲਗਾਏ ਗਏ ਆ ਨਵੇਂ ਸਾਲ ਨੂੰ ਦੇਖਦੇ ਹੋਏ?
ਨਾਕਿਆਂ ਦੀ ਕਾਊਂਟਿੰਗ ਇਦਾਂ ਦੱਸਣੀ ਨਹੀਂ ਜਾਇਜ਼ ਨਹੀਂ ਹੈਗੀ, ਬਟ ਅਸੀਂ ਸਾਰਾ ਜਿਹੜਾ ਏਰੀਆ ਉਹਨੂੰ ਕਵਰ ਕੀਤਾ ਹੋਇਆ, ਨਾਕਿਆਂ ਰਾਹੀਂ ਕਰਦੇ ਹਾਂ ਅਸੀਂ।
ਸਰ, ਪਿਛਲੇ ਦਿਨੀ ਸੁਣਨ ਵਿੱਚ ਆਇਆ ਸੀਗਾ ਕਿ ਕੁਝ ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ, ਕਿ ਹੈ ਇੱਦਾਂ ਦੀ ਗੱਲ?
ਜੇ ਕੋਈ ਡਾਊਟਫੁਲ ਬੰਦਾ ਲੱਗਦਾ, ਉਹਨੂੰ ਰਾਉਂਡ ਅਪ ਕਰਨਾ ਪੈਂਦਾ, ਉਹਨੂੰ ਚੈੱਕ ਕਰਕੇ ਤੇ ਉਹਨੂੰ ਪ੍ਰੋਪਰਲੀ ਫ੍ਰੀ ਕਰ ਦਿੱਤਾ ਜਾਂਦਾ ਹੈ।
ਲੋਕਾਂ ਦੇ ਵਿੱਚ ਕਾਫੀ ਅਫਵਾਹਾਂ ਫੈਲਦੀਆਂ ਪਈਆਂ ਨੇ, ਉਹਦੇ ਬਾਰੇ ਕੀ
ਨਹੀਂ, ਕੋਈ ਅਫਵਾਹ ਵਾਲੀ ਗੱਲ ਨਹੀਂ ਹੈਗੀ। ਇਹ ਤਾਂ ਰੂਟੀਨ ਸਰਦੀਆਂ ਦਿਨਾਂ ਵਿੱਚ ਨਵੇਂ ਸਾਲ ਦੇ ਇਸ ਤੇ ਰੂਟੀਨ ਦੀ ਚੈਕਿੰਗ ਚੱਲਦੀ ਹੈ। ਕੋਈ ਇੱਥੇ ਕੋਈ ਅਫਵਾਹ ਵਾਲੀ ਕੋਈ ਗੱਲ ਨਹੀਂ ਹੈ। ਲੋਕਾਂ ਦੀ ਸਿਕਿਉਰਿਟੀ ਲਈ ਪੁਲਿਸ ਬੈਠੀ ਹੈ ਔਰ ਆਪਣਾ ਕੰਮ ਕਰ ਰਹੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ।